ਵਿੱਤ ਮੰਤਰੀ ਕਰੋ ਸਿਆਪਾ ਹਾਏ ਹਾਏ। ਮੰਗਾਂ ਯਾਦ ਜੀ, ਮੁਲਾਜ਼ਮਾਂ ਦੀ ਏਕਤਾ ਹੋਵੇ ਜਿੰਦਾਬਾਦ ਜੀ, ਮੁਲਾਜ਼ਮਾਂ ਦੀ ਏਕਤਾ ਹੋਵੇ ਜਿੰਦਾਬਾਦ ਜੀ। ਉੱਚੀ ਉੱਚੀ ਬੋਲੋ, ਸਾਰੇ ਬੋਲੋ ਜਿੰਦਾਬਾਦ ਜੀ, ਮੁਲਾਜ਼ਮਾਂ ਦੀ ਏਕਤਾ ਹੋਵੇ ਜਿੰਦਾਬਾਦ।
babushahi ਦੇਖ ਰਹੇ ਹੋ ਤੁਸੀਂ। ਸੋਮਵਾਰ ਤੋਂ ਪੰਜਾਬ Vidhan Sabha ਦਾ session ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ session ਤੋਂ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ Sectt ਵਿਖੇ rally ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਜਿਹੜੇ ਮੁਲਾਜ਼ਮ ਨੇ ਉਹ ਇਕੱਠੇ ਹੋਏ ਨੇ, ਉਹ ਵਿਰੋਧ ਕਰ ਰਹੇ ਨੇ ਸਰਕਾਰ ਦਾ ਆਪਣੀਆਂ ਮੰਗਾਂ ਨੂੰ ਲੈ ਕੇ। ਤੇ session ਤੋਂ ਪਹਿਲਾਂ ਕਿਸ ਤਰ੍ਹਾਂ ਦੀ ਚੇਤਾਵਨੀ ਸਰਕਾਰ ਨੂੰ ਦੇਣ ਦੀ ਤਿਆਰੀ ਹੈ, ਮੁਲਾਜ਼ਮਾਂ ਦੀ ਗੱਲਬਾਤ ਕਰਾਂਗੇ। ਸੁਸ਼ੀਲ ਕੁਮਾਰ ਫੌਜੀ ਸਾਡੇ ਨਾਲ ਮੌਜੂਦ ਨੇ, ਮੁਲਾਜ਼ਮਾਂ ਦੇ ਆਗੂ ਨੇ। ਸੁਸ਼ੀਲ ਜੀ, session ਸ਼ੁਰੂ ਹੋ ਰਿਹਾ ਸੋਮਵਾਰ ਤੋਂ ਤੇ ਉਸ ਤੋਂ ਪਹਿਲਾਂ ਕੀ warning ਤੁਹਾਡੇ ਵੱਲੋਂ ਸਰਕਾਰ ਨੂੰ?
ਸਰਕਾਰ ਨੂੰ ਇਹ warning ਹੈ, ਸਰਕਾਰ ਨੇ ਜਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਮੁਲਾਜ਼ਮਾਂ ਦੀ ਜਿਹੜੀ ਵੋਟ ਸਰਕਾਰ ਨੇ ਲਈ ਸੀ ਕਿ ਅਸੀਂ ਆ ਕੇ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਤੁਹਾਡਾ ਏਰੀਅਰ ਦੇਵਾਂਗੇ, ਤੁਹਾਡਾ ਪੇ ਕਮਿਸ਼ਨ ਰਿਵਾਈਜ਼ ਕਰਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਜਿਹੜੀ ਸਤਾਰਾਂ ਸੱਤ ਵੀਹ ਦੀਆਂ ਹਦਾਇਤਾਂ ਕੇਂਦਰ ਸਕੇਲ ਦੇ ਲਾਗੂ ਕੀਤੀਆਂ ਉਹ ਅਸੀਂ ਰੱਦ ਕਰਾਂਗੇ, ਪੰਦਰਾਂ ਇੱਕ ਪੰਦਰਾਂ ਦੀਆਂ ਹਦਾਇਤਾਂ ਤੋਂ ਰੱਦ ਕਰਕੇ ਸਾਰੇ ਫਾਇਦੇ ਦੇਵਾਂਗੇ। ਸਰਕਾਰ ਦਾ ਜਿਹੜਾ ਗੋਲਡਨ ਪੀਰੀਅਡ ਤਿੰਨ ਸਾਲ ਦਾ ਨਿਕਲ ਚੁੱਕਿਆ ਤੇ ਮਾਤਰ ਦੋ ਸਾਲ ਦਾ ਰਹਿ ਚੁੱਕਿਆ ਤੇ ਦਿੱਲੀ 'ਚ ਇਹਨੂੰ ਕਰਾਰੀ ਹਾਰ ਮਿਲ ਚੁੱਕੀ ਹੈ ਇਸ ਪਾਰਟੀ ਨੂੰ। ਇਸ ਲਈ ਜੇ ਹੁਣ ਇਹ ਮੁਲਾਜ਼ਮਾਂ ਦੇ ਮੁੱਦੇ ਤੇ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰਦੀ ਤਾਂ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਇੱਥੇ ਵੀ ਖਮਿਆਜਾ ਭੁਗਤਣਾ ਪਏਗਾ।
ਅੱਛਾ, ਮੇਨਲੀ ਕਿਹੜੀਆਂ ਕਿਹੜੀਆਂ ਮੰਗਾਂ, ਜੇਕਰ ਉਸ ਤੋਂ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਹੈ, ਕੁਝ ਵੀ ਹੁੰਦਾ, ਕੀ ਮੁੱਖ ਤੌਰ ਤੇ ਕਿਹੜੀਆਂ ਮੰਗਾਂ ਰੱਖੋਗੇ?
ਸਭ ਤੋਂ ਪਹਿਲਾਂ ਤਾਂ ਸਾਡੀ ਪੁਰਾਣੀ ਪੈਨਸ਼ਨ ਹੈ, ਜਿਹੜੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ ਕਿ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਤੇ ਉਹਦੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ, ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਗਈ ਹੈ। ਜਦਕਿ ਪੁਰਾਣੀ ਪੈਨਸ਼ਨ ਕਿਸੇ ਵੀ ਇੱਕੀ ਮੁਲਾਜ਼ਮ ਨੂੰ ਕਿਸੇ ਨੂੰ ਫਾਇਦਾ ਨਹੀਂ ਮਿਲਿਆ। ਸਾਨੂੰ ਪਹਿਲੀ ਉਹ ਮੰਗ ਹੈ। ਦੁਬਾਰਾ ਸਾਡਾ ਜਿਹੜਾ ਦੂਜਾ ਗਿਆਰਾਂ ਪਰਸੈਂਟ ਡੀ ਏ ਸਾਡਾ ਪੈਂਡਿੰਗ ਹੈ ਤੇ ਤਕਰੀਬਨ ਚਾਰ ਪਰਸੈਂਟ ਜਨਵਰੀ ਜਿਹੜਾ ਪੱਚੀ ਤੋਂ ਫੇਰ ਡਿਊ ਹੈ, ਪੰਦਰਾਂ ਪਰਸੈਂਟ ਦੇ ਕਰੀਬ ਸਾਡਾ ਡੀ ਏ ਹੈ। ਉਹਤੋਂ ਬਾਅਦ 'ਚੋਂ ਜਿਹੜੇ ਬੱਚੇ ਨਵੇਂ ਆਏ ਆ, ਉਹਨਾਂ ਦੇ ਜਿਹੜੇ ਕੇਂਦਰ ਦੇ ਸਕੇਲ ਲਾਗੂ ਕੀਤੇ ਆ, ਉਹ ਸਰਕਾਰ ਕੇਸ ਹਾਰੀ ਬੈਠੀ ਹੈ। ਉਹ ਸਰ ਸਾਨੂੰ ਹੈ ਕਿ ਪੰਜਾਬ ਦੇ ਸਕੇਲ ਇਹਨਾਂ ਦੇ ਬੱਚਿਆਂ ਵਾਸਤੇ ਲਾਗੂ ਕਰੋ। ਇਸ ਤਰ੍ਹਾਂ ਦੀਆਂ ਕਈ ਮੰਗਾਂ ਹੈ ਜਿਹਦੀ ਜਿਹੜੀ ਲਾਈਨ ਹੈ ਲੰਬੀ ਹੁੰਦੀ ਜਾ ਰਹੀ ਹੈ, ਕਿਉਂਕਿ ਸਰਕਾਰ ਨੇ ਅੱਜ ਤੱਕ, ਇਹ ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਅੱਜ ਤੱਕ ਸਕੱਤਰੇ ਦੀ ਜਥੇਬੰਦੀ ਨੂੰ ਟੇਬਲ ਟਾਕ ਤੇ ਗੱਲਬਾਤ ਕਰਨ ਦਾ ਕੋਈ ਮੌਕਾ ਨਹੀਂ ਦਿੱਤਾ। ਇਸ ਕਰਕੇ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਸਾਡੇ ਤਿੱਖੇ ਸੰਘਰਸ਼ਾਂ ਦਾ ਸਾਹਮਣਾ ਕਰਨਾ ਪਏਗਾ।
ਮੈਮ, ਤੁਸੀਂ ਦੱਸੋ, ਕਾਫੀ ਗਿਣਤੀ 'ਚ ਬੀਬੀਆਂ ਵੀ ਇੱਥੇ ਇਕੱਠੀਆਂ ਹੋਈਆਂ ਨੇ, ਉਹਨਾਂ ਦੀਆਂ ਵੀ ਡਿਮਾਂਡਸ ਨੇ। ਕੀ ਹੁਣ ਤੱਕ ਦਾ ਰਿਪੋਰਟ ਕਾਰਡ ਦੇਖਦੇ ਹੋ ਸਰਕਾਰ ਦਾ ਤੇ ਕੀ ਉਮੀਦਾਂ ਨੇ?
ਮੈਂ ਤਾਂ ਇਹੀ ਕਹੂੰਗੀ, ਜੇ ਅਸੀਂ ਇਹਨੂੰ ਰਿਪੋਰਟ ਕਾਰਡ ਦਈਏ ਨਾ ਇਸ ਸਰਕਾਰ ਨੂੰ, ਮੈਂ ਜ਼ੀਰੋ ਨੰਬਰ ਦੇਵਾਂਗੀ ਇਹਨੂੰ, ਕਿਉਂਕਿ ਇਹਨਾਂ ਨੇ ਆ ਕੇ ਪਹਿਲਾਂ ਵੀ ਇਹ ਸਾਡੇ ਧਰਨਿਆਂ 'ਚ ਬਹਿੰਦੇ ਰਹੇ, ਅਸੀਂ ਤੁਹਾਡੇ ਵਾਸਤੇ ਤੁਹਾਨੂੰ ਇੱਕ ਦਿਨ ਵੀ ਧਰਨਾ ਨਹੀਂ ਦੇਣਾ ਪਊਗਾ। ਭਗਵੰਤ ਮਾਨ ਜੀ ਖੁਦ ਕਹਿੰਦੇ ਤੇ ਨਾ ਕਿਸੇ ਦੀ ਪੱਗ ਰੁਲੂਗੀ ਨਾ ਚੁੰਨੀ। ਹੁਣ ਤੁਸੀਂ ਪੰਜਾਬ 'ਚ ਖੁਦ ਹੀ ਦੇਖ ਰਹੇ ਆ, ਚੁੰਨੀਆਂ ਵੀ ਰੁਲ ਰਹੀਆਂ ਤੇ ਪੱਗਾਂ ਵੀ। ਈਵਨ ਕਿ ਕਈ ਲੋਕ ਤੰਗ ਆ ਕੇ ਸੁਸਾਈਡ ਤੱਕ ਵੀ ਕਰ ਗਏ, ਪਰ ਇਹਨਾਂ ਨੇ ਨਾ ਮੁਲਾਜ਼ਮਾਂ ਦੀ ਇੱਕ ਵੀ ਮੰਗ ਨਹੀਂ ਮੰਗੀ। ਟੁੱਚੇ ਜੀਆਂ ਜਿਹੜੀਆਂ ਇਹ ਕਰ ਦਿੰਦੇ ਆ, ਕੈਬਨਿਟ 'ਚ ਫੈਸਲਾ ਜ਼ਰੂਰ ਲੈਂਦੇ, ਆਪਣੇ ਹੋਰਡਿੰਗ ਲਾ ਦਿੰਦੇ, ਉਹ 'ਤੇ ਅਮਲ ਨਹੀਂ ਕਰਦੇ। ਇਹ ਲੋਕਾਂ ਨੂੰ ਮੁਲਾਜ਼ਮਾਂ ਨਾਲ ਤੋੜਨਾ ਚਾਹੁੰਦੇ ਆ ਤਾਂ ਕਿ ਲੋਕ ਤੁਹਾਨੂੰ ਇਹ ਕਹਿਣ ਜਨਤਾ ਵੀ ਸਰਕਾਰ ਤਾਂ ਤੁਹਾਨੂੰ ਸਭ ਕੁਝ ਦੇ ਰਹੀ ਹੈ। ਪਰ ਲੋਕਾਂ ਨੂੰ ਹੁਣ ਅਸੀਂ ਵੀ ਜਾਗਰੂਕ ਕਰਾਂਗੇ ਕਿ ਇਸ ਤਰ੍ਹਾਂ ਦੀ ਭੰਡਾਂ ਦੀ ਝੂਠੀ ਸਰਕਾਰ ਨਾ ਸੱਤਰ ਸਾਲ ਚ ਆਈ ਹੈ, ਨਾ ਆਉਣੀ ਹੈ। ਇਹ ਇਹਨਾਂ ਦੇ ਆਖਰੀ ਟੈਨਿਓਰ ਹੈ। ਅਸੀਂ ਸੋਚਿਆ ਤਾਂ ਵੀ ਇੱਕ ਪਾਰੀ ਇਹ ਸਹੀ ਖੇਡਣਗੇ, ਇਹਨਾਂ ਦਾ ਪਹਿਲੀ ਪਾਰੀ ਵੀ ਸਹੀ ਨਹੀਂ ਖੇਡ ਹੋਈ। ਇਹਨਾਂ ਨੇ ਦਿੱਲੀ ਮਾਡਲ ਦਿੱਲੀ ਮਾਡਲ ਕੀਤਾ, ਬਟ ਇਹਨਾਂ ਨੇ ਪੰਜਾਬ ਦਾ ਵੀ ਭੱਠਾ ਬਿਠਾਤਾ। ਸੋ ਮੈਂ ਇਹੀ ਕਹੂੰਗੀ ਭਗਵੰਤ ਮਾਨ ਨੂੰ ਵੀ ਤੂੰ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਨਾ ਤੂੰ ਉਸ ਦੀ ਆਤਮਾ ਨੂੰ ਜਿੰਨਾ ਝੰਜੋੜਿਆ ਨਾ, ਉਹੀ ਆਤਮਾ ਤੈਨੂੰ ਲਾਹਨਤਾਂ ਪਾਊਗੀ, ਤੂੰ ਕੱਖ ਦਾ ਨਹੀਂ ਰਹੂੰਗਾ। ਅਸੀਂ ਬਾਰ-ਬਾਰ ਇਹੀ ਕਹਿੰਦੇ, ਜੇ ਅੱਜ ਵੀ ਤੂੰ ਮੁਲਾਜ਼ਮਾਂ ਦੀ ਮੰਗਾਂ ਮੰਨ ਲੈ। ਅਸੀਂ ਇਹਨੂੰ ਇੰਨੇ ਫੁੱਲ ਬਰਸਾਏ, ਪਰ ਇਸ ਬੰਦੇ ਨੇ ਸਾਨੂੰ ਅੱਜ ਤੱਕ ਟੇਬਲ ਟਾਕ ਦਾ ਮੌਕਾ ਨਹੀਂ ਦਿੱਤਾ। ਅਸੀਂ ਦੂਸਰੇ ਮੁੱਖ ਰਾਜੇ ਨੂੰ ਕਹਿੰਦੇ ਤੇ ਰਾਜੇ ਨੇ ਨਹੀਂ ਮੌਕਾ ਦਿੱਤਾ, ਪਰ ਇਹ ਰਾਜੇ ਤੋਂ ਵੀ ਗਿਰ ਗਿਆ, ਜਿਹੜਾ ਆਪਣੇ ਬੱਚਿਆਂ ਨੂੰ ਆਪਣੇ ਇਹ ਕਹਿੰਦਾ ਤਾਂ ਮੇਰੇ ਧੀਆਂ ਪੁੱਤ ਦਸ ਦਸ ਹਜ਼ਾਰ ਤੇ ਰੁੱਲ ਰਹੇ ਆ। ਉਹ ਅੱਜ ਤੈਨੂੰ ਧੀਆਂ ਪੁੱਤਾਂ ਦੀ ਖਬਰ ਨਹੀਂ, ਤੈਨੂੰ ਸਿਰਫ ਦਿੱਲੀ ਦੀ ਖਬਰ ਹੈ। ਤਾਂ ਉਹ ਦਿੱਲੀ ਦੇਖ ਲਵੇ ਕਿੱਦਾਂ ਧੂਲ ਚਟਾਈ ਹੈ। ਇੱਥੇ ਇਹਨਾਂ ਦਾ ਉਹ ਹਸ਼ਰ ਹੋਣਾ ਕਿ ਮਤਲਬ ਕਿ ਇਹ ਕਹਿਣੇ ਸੁਣਨੇ ਤੋਂ ਬਾਹਰ ਹੋਏਗਾ। ਤਾਂ ਇਸ ਕਰਕੇ ਹਲੇ ਵੀ ਮੌਕਾ ਹੈ, ਜੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਲੈਣ, ਸਾਰੇ ਸਾਨੂੰ ਸਾਡੇ ਏਰੀਅਰ ਦੇ ਦੇਣ, ਸਾਡੇ ਬੱਚਿਆਂ ਨੂੰ ਪੂਰੀਆਂ ਤਨਖਾਹਾਂ ਦੇਣ ਜੋ ਇਹ ਕਮਿਟਮੈਂਟ ਕਰਕੇ ਆਏ ਆ, ਤੇ ਜੋ ਪੰਦਰਾਂ ਇੱਕ ਪੰਦਰਾਂ ਦੀ ਚਿੱਠੀ ਉਹ ਵਾਪਸ ਲੈਣ, ਜੋ ਇੱਕੀ ਦਾ ਇਹਨਾਂ ਨੇ ਕਿਹਾ ਇੱਕੀ ਤੱਕ ਅਸੀਂ ਸੋਲਾਂ ਤੋਂ ਇੱਕੀ ਦਾ ਏਰੀਅਰ ਉਹ ਇਕੱਠਾ ਦੇਣ। ਪਰ ਇਹ ਕਿਸੇ ਵੀ ਡਿਮਾਂਡ ਤੇ ਪੂਰੇ ਨਹੀਂ ਉਤਰੇ। ਸਿਰਫ ਇਹਨੂੰ ਭਗਵੰਤ ਮਾਨ ਨੂੰ ਆਪਣੀਆਂ ਫੋਟੋਆਂ, ਜੇ ਇਹਦਾ ਬੱਸ ਚੱਲੇ ਸਾਡੀ ਜੁੱਤੀ ਤੇ ਵੀ ਆਪਣੀ ਫੋਟੋ ਛਪਵਾ ਦੇਵੇ। ਸੋ ਇਸ ਕਰਕੇ ਸ਼ੇਮ ਔਨ this ਮੁੱਖ ਮੰਤਰੀ।
ਠੀਕ ਹੈ ਮੈਮ, ਇਸੇ ਬਿਲਡਿੰਗ ਦੀ ਬਾਲਕਨੀਆਂ ਚੋਂ ਮੁਲਾਜ਼ਮਾਂ ਨੇ ਬੜਾ ਸਵਾਗਤ ਕੀਤਾ ਸੀ ਜਦੋਂ ਸਹੁੰ ਚੁੱਕ ਕੇ ਆਏ ਸੀਗੇ ਸੀਐਮ ਸਾਹਿਬ ਇੱਥੇ ਪਹਿਲੀ ਵਾਰੀ, ਤੇ ਅੱਜ ਇਸੇ ਬਿਲਡਿੰਗ 'ਚ ਹੀ ਮੁਰਦਾਬਾਦ ਕਰ ਰਹੇ ਹੋ ਤੁਸੀਂ।
ਸਰ ਦੇਖੋ, ਅਸੀਂ ਬੜੇ ਹੀ ਮਾਣ ਦੇ ਨਾਲ, ਬੜੇ ਹੀ ਚਾਵਾਂ ਦੇ ਨਾਲ ਸਰਕਾਰ ਜਿਹੜੀਆਂ ਰਿਵਾਇਤੀ ਪਾਰਟੀਆਂ ਸੀ ਉਹਨਾਂ ਦਾ ਪਰਿਵਰਤਨ ਕਰਕੇ ਆਹ ਪਾਰਟੀ ਲੈ ਕੇ ਆਏ ਸੀ, ਆਮ ਆਦਮੀ ਦੀ ਸਰਕਾਰ, ਜਿਹੜੇ ਕਿ ਆਮ ਮੁਲਾਜ਼ਮਾਂ ਦੀ, ਆਮ ਲੋਕਾਂ ਦੀ ਤਕਲੀਫਾਂ ਨੂੰ ਸਮਝੇਗੀ। ਔਰ ਇੰਨੇ ਚਾਅ ਦੇ ਨਾਲ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਸੀ, ਫੁੱਲਾਂ ਦੀ ਵਰਖਾ ਕੀਤੀ। ਪਰ ਇਹਨਾਂ ਦੇ ਉਹੀ ਉਹੀ ਕਾਰਨਾਮੇ ਨੇ ਜਿਹੜੀ ਪੁਰਾਣੀਆਂ ਪਾਰਟੀਆਂ ਨੇ ਕੀਤੇ। ਇਹ ਵੀ ਮੁਲਾਜ਼ਮਾਂ ਦੀ ਕੋਈ ਸਾਰ ਨਹੀਂ ਲੈ ਰਹੇ। ਮੁਲਾਜ਼ਮਾਂ ਨੂੰ ਫੇਰ ਅੱਜ ਹਾਏ ਹਾਏ ਕਹਿਣ ਤੇ ਮਜਬੂਰ ਕਰ ਦਿੱਤਾ। ਕਿਉਂ?
ਕਿਉਂ ਕਿਉਂ ਨਹੀਂ ਜਾਗ ਰਹੀ ਇਹ ਸਰਕਾਰ? ਦਿੱਲੀ ਦੇਖ ਲਓ, ਦਿੱਲੀ 'ਚ ਮਾਡਲ ਬਣਾਇਆ ਸੀ, ਦਿੱਲੀ ਮਾਡਲ ਫੇਲ ਹੋ ਗਿਆ। ਅੱਜ ਪੰਜਾਬ ਦੇ ਵਿੱਚ ਵੀ ਆਪਣੇ ਉਹੀਓ ਕਰਤੂਤਾਂ ਦਿਖਾ ਰਹੇ ਨੇ ਤੇ ਫਿਰ ਪੰਜਾਬ ਦੇ ਵਿੱਚ ਵੀ ਫੇਲ ਹੋ ਜਾਣਗੇ। ਇਸ ਲਈ ਮੈਂ ਤਾਂ ਸਰਕਾਰਾਂ ਨੂੰ ਇਹ ਬੇਨਤੀ ਕਰਾਂਗੀ, ਭਗਵੰਤ ਮਾਨ ਜੀ ਨੂੰ, ਮਾਣਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗੇ, ਕਿਰਪਾ ਕਰਕੇ ਮੁਲਾਜ਼ਮਾਂ ਦੀਆਂ ਡਿਮਾਂਡਾਂ ਵੱਲ ਧਿਆਨ ਦੇਣ, ਕੱਚਿਆਂ ਨੂੰ ਪੱਕੇ ਕਰਨ। ਜਿਹੜਾ ਸਾਡੇ ਪੈਨਸ਼ਨ ਪੈਨਸ਼ਨਰਸ ਹੈਗੇ ਨੇ, ਭੁੱਖ ਹੜਤਾਲਾਂ ਤੇ ਬੈਠ ਰਹੇ ਨੇ ਬਜ਼ੁਰਗ, ਅਰੇ ਬਜ਼ੁਰਗਾਂ ਨੂੰ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਨੂੰ ਵਿਚਾਰਿਆਂ ਨੂੰ ਭੁੱਖ ਹੜਤਾਲਾਂ ਤੇ ਵਿਵਸ਼ ਕਰ ਦਿੱਤਾ, ਮਜਬੂਰ ਕਰ ਦਿੱਤਾ। ਉਹ ਕਹਿੰਦੇ ਜਦੋਂ ਅਸੀਂ ਮਰ ਜਾਵਾਂਗੇ ਤੇ ਤੁਹਾਨੂੰ ਸਾਨੂੰ ਤਾਂ ਸਾਡੇ ਡਿਮਾਂਡਾਂ ਪੂਰੀਆਂ ਕੀਤੀਆਂ ਜਾਣਗੀਆਂ, ਤਾਂ ਸਾਨੂੰ ਸਾਡੀ ਪੇਮੈਂਟਾਂ ਕੀਤੀਆਂ ਜਾਣਗੀਆਂ। ਤੇ ਮੈਂ ਤਾਂ ਸਰਕਾਰ ਨੂੰ ਮੁੜ ਮੁੜ ਇਹੋ ਬੇਨਤੀ ਕਰਾਂਗੀ, ਵੇਖੋ ਜੋ ਦਿੱਲੀ 'ਚ ਨਜ਼ਾਰਾ ਦੇਖਿਆ ਫਿਰ ਤੁਹਾਨੂੰ ਉਹ ਇੱਥੇ ਵੀ ਦੇਖਣਾ ਪਏਗਾ। ਇਸ ਲਈ ਸੁਚੇਤ ਹੋ ਜਾਓ। ਮੈਂ ਚੇਤਾਵਨੀ ਦੇ ਰਹੀ ਹਾਂ ਸਾਰੇ ਮੁਲਾਜ਼ਮਾਂ ਵੱਲੋਂ ਕਿ ਪਲੀਜ਼ ਸਾਡੀਆਂ ਮੁਲਾਜ਼ਮਾਂ ਦੀਆਂ ਡਿਮਾਂਡਾਂ ਜੋ ਪੈਂਡਿੰਗ ਪਈਆਂ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ ਜੀ।
ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਤੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਬਾਰੇ ਦੱਸਿਆ। Vidhan Sabha session ਤੋਂ ਪਹਿਲਾਂ ਇੱਕ warning ਇਹ ਦੇ ਰਹੇ ਨੇ ਤੇ rally ਕੀਤੀ ਗਈ ਹੈ Sectt ਦੇ ਬਿਲਕੁਲ ਵਿੱਚ ਇਕੱਠ ਕਰਕੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਸਰਕਾਰ ਨੂੰ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਅਜੇ ਵੀ ਪੂਰੀਆਂ ਨਹੀਂ ਹੋਈਆਂ ਤੇ ਸਰਕਾਰ ਤੋਂ ਨਾਖੁਸ਼ ਨੇ ਤੇ ਲਗਾਤਾਰ ਇਹ ਕਹਿੰਦੇ ਨਜ਼ਰ ਆਉਂਦੇ ਨੇ ਮੁਲਾਜ਼ਮ ਕਿ ਅਗਲੀਆਂ ਚੋਣਾਂ ਜਿਹੜੀਆਂ ਆਉਣਗੀਆਂ ਵਿਧਾਨ ਸਭਾ ਦੀਆਂ ਤਾਂ ਉਸ ਵਿੱਚ ਹੋ ਸਕਦਾ ਕਿ ਸਰਕਾਰ ਜਿਹੜੀ ਹੈ ਉਹ ਰਿਪੀਟ ਜਿਹੜੀ ਕਰਨ ਦੇ ਸੁਪਨੇ ਲੈ ਰਹੀ ਹੈ, ਸ਼ਾਇਦ ਉਹ ਪੂਰੇ ਨਾ ਹੋ ਪਾਉਣ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.